ਸਾਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਸ ਮੌਕੇ ਰਾਮਲੀਲਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਰਾਮਲੀਲਾ ਦੇ ਦੌਰਾਨ ਹੋਣ ਵਾਲੇ ਲੰਕਾ ਦਹਨ ਦਾ ਦ੍ਰਿਸ਼ ਪੰਜਾਬ ਦੇ ਬਟਾਲਾ ਦੇ ਵਿੱਚ ਇੱਕ ਅਨੋਖੇ ਹੀ ਤਰੀਕੇ ਦੇ ਨਾਲ ਕਰਾਇਆ ਜਾਂਦਾ ਹੈ। ਬਟਾਲਾ ਦੀਆਂ ਵੱਖ-ਵੱਖ ਕਲੱਬਾਂ ਦੇ ਵੱਲੋਂ ਚੱਲ ਰਹੀ ਰਾਮਲੀਲਾ ਦੇ ਵਿੱਚ ਬਣੇ ਹਨੂਮਾਨ ਰੂਪ ਰਾਮ ਤਲਾਈ ਮੰਦਿਰ ਦੇ ਵਿੱਚ ਇਕੱਠੇ ਹੁੰਦੇ ਨੇ ਤੇ ਉੱਥੇ ਮੰਦਿਰ ਦੇ ਨੇੜੇ ਬਣੇ ਸਰੋਵਰ ਦੇ ਵਿੱਚ ਲੰਕਾ ਰੂਪ ਬਣਾਇਆ ਜਾਂਦਾ ਹੈ। ਉਸ ਨੂੰ ਲੰਕਾ ਦਾ ਨਾਮ ਵੀ ਦਿੱਤਾ ਜਾਂਦਾ ਹੈ ਤੇ ਇਸੇ ਦਰਮਿਆਨ ਇਸ ਦ੍ਰਿਸ਼ ਨੂੰ ਵੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ। ਦਰਅਸਲ ਦੱਸਿਆ ਜਾ ਰਿਹਾ ਕਿ ਬਟਾਲਾ ਦੇ ਲਗਭਗ 25 ਰਾਮਲੀਲਾ ਕਲੱਬਾਂ ਦੇ ਮੈਂਬਰ ਇੱਥੇ ਪਹੁੰਚਦੇ ਨੇ। ਮੁੱਖ ਤੌਰ ਤੇ ਰਾਮਲੀਲਾ ਦੇ ਵਿੱਚ ਬਣੇ ਹਨੂਮਾਨ ਰੂਪ ਵੀ ਇੱਥੇ ਪਹੁੰਚਦੇ ਤੇ ਇੱਥੇ ਲੰਕਾ ਰੂਪ ਬਣਾਇਆ ਜਾਂਦਾ ਤੇ ਮੰਦਿਰ ਦੇ ਸਰੋਵਰ ਦੇ ਵਿਚਕਾਰ ਲਿਜਾਇਆ ਜਾਂਦਾ। ਉੱਥੇ ਹਨੂਮਾਨ ਸਰੋਵਰ ਦੇ ਵਿਚਕਾਰ ਜਾਂਦੇ ਨੇ ਤੇ ਲੰਕਾ ਨੂੰ ਅੱਗ ਲਗਾਉਂਦੇ ਨੇ, ਜਿਸ ਤੋਂ ਬਾਅਦ ਪਾਣੀ ਦੇ ਵਿੱਚ ਤੈਰਦੀ ਹੋਈ ਜਿਹੜੀ ਲੰਕਾ ਨਜ਼ਰ ਆਉਂਦੀ ਹੈ ਤੇ ਹਨੂਮਾਨ ਵਾਪਸ ਆ ਜਾਂਦੇ ਨੇ। ਇਹ ਪਰੰਪਰਾ ਬਟਾਲਾ ਦੇ ਵਿੱਚ ਕਈ ਸਾਲਾਂ ਤੋਂ ਚੱਲ ਰਹੀ ਹੈ ਤੇ ਕੁਝ ਕਾਰਨ ਜਿਹੜੇ ਹੀ ਰੁਕ ਗਈ ਸੀ, ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਇਸ ਪਰੰਪਰਾ ਨੂੰ ਫਿਰ ਸ਼ੁਰੂ ਕੀਤਾ ਗਿਆ।
ਅੱਜ ਦਾ ਪ੍ਰੋਗਰਾਮ ਰਾਮਤਲਾਈ ਮੰਦਰ ਟਰਸਟ ਵੱਲੋਂ ਕੀਤਾ ਜਾਂਦਾ। 12 ਸਾਲ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਲੰਕਾ ਦਹਨ ਦਾ, ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲੇ 'ਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ, ਜਿਹੜਾ ਸਰੋਵਰ ਦੇ ਅੰਦਰ ਲੰਕਾ ਨੂੰ ਦਹਨ ਕੀਤਾ ਹਨੂਮਾਨ ਜੀ ਦੁਆਰਾ ਜਾਂਦਾ। 12 ਸਾਲ ਤੋਂ ਪ੍ਰੋਗਰਾਮ ਪਿਛਲੇ ਚਾਲੂ ਹੈ, ਇੱਕ ਸਾਲ ਕਰੋਨਾ 'ਚ ਬੰਦ ਰਿਹਾ, ਬਾਕੀ ਲਗਾਤਾਰ 12 ਸਾਲ ਤੋਂ ਇਹ ਚਾਲੂ ਹੈ। ਮੰਦਰ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਇੱਕ ਜੋ ਲੰਕਾ ਸੋਨੇ ਦੀ ਸੀ, ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ, ਕਿਉਂ ਕੀਤਾ ਗਿਆ? ਕਿਉਂਕਿ ਉਸ ਵਕਤ ਜੋ ਸਮੁੰਦਰ ਦੇ ਅੰਦਰ ਬੈਠਾ ਰਾਵਣ ਰੂਪੀ ਰਾਖਸ਼ ਸੀ, ਚਾਹੇ ਉਹ ਵੇਦਾਂ ਦਾ ਗਿਆਤਾ ਸੀ, ਚਾਹੇ ਉਹ ਹਨੂਮਾਨ ਜੀ ਦਾ ਪਾਰ ਭਗਤ ਸੀ, ਤਿੰਨ ਲੋਕ ਦੇ ਮਾਲਕ ਨੂੰ ਉਹਨੇ ਜਿੱਤਿਆ ਸੀ, ਜਿਹਨੂੰ ਅਸੀਂ ਸ਼ਿਵਜੀ ਮਹਾਰਾਜ ਦੇ ਨਾਂ ਤੋਂ ਜਾਣਦੇ ਹਾਂ। ਪਰ ਉਹਦੀ ਇੱਕ ਅਕਲ ਮਾਰੀ ਗਈ, ਉਹਨੇ ਇਸਤਰੀ ਮਾਤਾ ਦਾ ਅਪਹਰਨ ਕਰ ਲਿਆ। ਉਹ ਹਰਨ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਪੂਰੇ ਅੰਗਦ ਜੀ ਨੂੰ ਵੀ ਭੇਜਿਆ ਬਾਨਰ ਦੇ ਰੂਪ, ਔਰ ਹਨੂਮਾਨ ਜੀ ਨੂੰ ਵੀ ਭੇਜਿਆ ਕਿ ਕਿਸੇ ਤਰੀਕੇ ਇਹ ਬਾਜ ਆ ਜਾਏ ਔਰ ਇਹ ਸੰਭਲ ਜਾਏ। ਪਰ ਨਾ ਸਮਝਣ ਦਾ ਕਾਰਨ ਕੀ ਹੋਇਆ, ਹਨੂਮਾਨ ਜੀ ਦੁਆਰਾ ਲੰਕਾ ਵੀ ਜਲਾ ਦਿੱਤੀ ਗਈ ਔਰ ਰਾਖਸ਼ ਜਾਤੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ। ਇਹ ਬੁਰਾਈ ਤੇ ਅਛਾਈ ਦੀ ਜਿੱਤ ਹੈ। ਇਹ ਅੱਜ ਦਾ ਦਿਨ ਇਹ ਦਰਸਾਉਂਦਾ।